ਹਾਂਜੀ, ਐਡਵੋਕੇਟ ਗੁਰਪਿਆਰ ਸਿੰਘ, ਪੰਜਾਬ and Haryana high court. ਤੇ ਆਪ ਸਾਰੇ ਜਾਣਦੇ ਆ ਚਾਰ ਸੌ ਅਠਾਨਵੇਂ ਏ ਆਈਪੀਸੀ, ਬੀਐਨਐਸ ਪਚਾਸੀ ਤੇ ਲੜਕੀਆਂ ਦੇ ਦੁਆਰਾ ਜਿਹੜਾ ਹੈਗਾ ਮਿਸਯੂਜ਼ ਕਰਨਾ ਇਸ ਲਾਅ ਦਾ ਕਾਫੀ ਵੱਧਦਾ ਹੀ, ਪਹਿਲਾਂ ਵੀ ਵਧਿਆ ਤੇ ਹੁਣ ਵੀ ਵੱਧਦਾ ਹੀ ਜਾ ਰਿਹਾ। ਤੇ ਮਾਨਯੋਗ ਸੁਪਰੀਮ ਕੋਰਟ ਨੇ ਇੱਕ ਵਾਰ ਫਿਰ ਜਿਹੜੀ ਹੈਗੀ ਹੈ ਇੱਕ ਤਲਵਾਰ, ਆਪਦਾ ਬ੍ਰਹਮਾਸਤਰ ਇਸ ਐਫ ਆਈ ਆਰ ਦੇ ਉੱਪਰ ਮਾਰਿਆ, ਜੋ ਕਾਫੀਆਂ ਦੇ ਕੰਮ ਆਊਗਾ। ਕ੍ਰਿਮੀਨਲ ਅਪੀਲ ਨੰਬਰ ਹੈਗਾ ਅਠਾਈ ਚੁਰਾਨਵੇਂ ਆਫ ਦੋ ਹਜ਼ਾਰ ਪੱਚੀ, ਘਨਸ਼ਾਮ ਸੋਨੀ ਵਰਸਸ ਸਟੇਟ ਆਫ ਜਿਹੜੀ ਹੈਗੀ ਹੈ State Government of N C T of the Delhi and others, latest ਜਿਹੜੀ ਜਜਮੈਂਟਸ ਹੈ। ਤੇ ਇੱਕ ਐਫ ਆਈ ਆਰ ਰਜਿਸਟਰਡ ਹੋਈ ਸੀ ਮੁੰਡਿਆਂ ਦੇ ਪਰਿਵਾਰ ਦੇ ਉੱਪਰ, ਉਹਦੇ ਵਿੱਚ ਚਾਰ ਸੌ ਅਠਾਨਵੇਂ ਏ, ਚਾਰ ਸੌ ਛੇ ਤੇ ਚੌਂਤੀ ਜਿਹੜੀ ਆਈਪੀਐਸ ਆਈਪੀਸੀ ਦਰਜ ਕੀਤੀ ਗਈ ਸੀ। ਤੇ ਇਹਦੇ ਵਿੱਚ ਮੋਸਟਲੀ ਜਿਹੜੇ ਐਲੀਗੇਸ਼ਨ ਸੀ ਵੀ ਡਿਮੋਰੀ ਡੌਰੀ ਡਿਮਾਂਡਸ ਜਿਹੜੀਆਂ ਹੈਗੀਆਂ ਰਾਈਜ਼ ਕੀਤੀਆਂ ਗਈਆਂ, ਸਾਤੋਂ ਮੰਗੀਆਂ ਗਈਆਂ, ਲੜਕੀ ਕਹਿੰਦੀ ਹੈ, ਤੇ ਡੇਢ ਲੱਖ ਕੈਸ਼ ਦਿੱਤਾ, ਕਾਰ ਤੇ ਸੈਪਰੇਟ ਹਾਊਸ ਤੇ ਕੁਝ ਐਦਾਂ ਦੇ ਕੁਝ ਪਿਟੀ ਥਿੰਗ ਜਿਹੜੀ ਥਿੰਗਸ ਨੇ ਉਹ ਲੜਕੀ ਕਹਿੰਦੀ ਹੈ ਵੀ ਮੇਰੇ ਤੋਂ ਡਿਮਾਂਡ ਕੀਤੀ ਜਾਂਦੀ ਸੀ ਤੇ ਮੈਨੂੰ ਮੇਰੇ ਹਸਬੈਂਡ ਦੇ ਦੁਆਰਾ ਤੇ ਸਹੁਰਿਆਂ ਦੇ ਵੱਲੋਂ ਮੈਂਟਲੀ ਜਿਹੜਾ ਹਰਾਸਮੈਂਟਸ ਕੀਤਾ ਜਾਂਦਾ ਸੀ। ਤੇ ਟੋਟਲੀ ਜਿਹੜੀ ਹੈਗੀ ਹੈ ਵੀ ਫਿਰ ਮੈਨੂੰ ਉਸ ਤੋਂ ਬਾਅਦ ਜੇ ਮੈਂ ਫੁੱਲਫਿਲ ਜਿਹੜੀ ਮੈਂ ਨੀਡਸ ਇਹ ਮੈਨੂੰ ਕਹਿੰਦੇ ਸੀ ਮੈਂ ਪੂਰੀ ਨਹੀਂ ਕਰਦੀ ਸੀ, ਤਾਂ ਉਹਦੇ ਉੱਪਰ ਮੈਨੂੰ ਇਹ ਹਰਟ ਕਰਦੇ ਸੀ, ਮੈਨੂੰ ਮਾਰਦੇ ਸੀ ਤੇ ਮੇਰੇ ਬਾਲ ਖਿੱਚਦੇ ਸੀ, ਜੋ ਆਮ ਤੌਰ ਤੇ ਹਰੇਕ ਐਫ ਆਈ ਆਰ ਦੇ ਵਿੱਚ ਸਾਨੂੰ ਐਲੀਗੇਸ਼ਨ ਹੀ ਦੇਖੇ ਜਾਂਦੇ ਨੇ। ਕੋਈ ਐਵੀਡੈਂਸ ਤਾਂ ਹੁਣ ਹੁੰਦਾ ਨਹੀਂ ਹੈਗਾ ਵੀ ਇਹਦੇ ਵਿੱਚ ਕੋਈ ਐਵੀਡੈਂਸ ਹੁੰਦਾ ਹੋਵੇ, ਹਨਾ? ਬਸ ਵੈਸੇ ਗੱਲਾਂ ਜਿਹੜੀਆਂ ਹੈਗੀਆਂ ਨੇ ਕਹਿ ਦੇਣੀਆਂ ਨੇ। ਇਸ ਕਰਕੇ ਐਦਾਂ ਦੇ ਕੁਝ ਜਿਹੜੇ ਹੈਗੇ ਸੀ ਐਲੀਗੇਸ਼ਨਸ ਲਾਏ ਗਏ ਸੀ। ਤੇ ਉਸ ਤੋਂ ਬਾਅਦ ਚਾਰਜ ਸ਼ੀਟ ਜਿਹੜੀ ਹੈਗੀ ਇਹਦੀ ਪੇਸ਼ ਹੋ ਗਈ ਸੀ। ਤੇ ਐਂਡ ਡੈਫੀਨਿਟਲੀ ਜਦੋਂ ਇਹ ਹਾਈ ਕੋਰਟ ਦੇ ਵਿੱਚ ਗਏ ਤਾਂ ਹਾਈ ਕੋਰਟ ਦੇ ਵਿੱਚ ਬਹੁਤ ਹੀ ਜੱਜਮੈਂਟ ਜਿਹੜੀ ਐਸ ਐਲ ਪੀ ਕ੍ਰਿਮੀਨਲ ਸੱਤ ਨੌਂ ਸੱਤ ਜ਼ੀਰੋ ਨੌਂ ਦੋ ਹਜ਼ਾਰ ਚੌਵੀ, ਉਹਦਾ ਨਿਰਧਾਰਤ ਜਿਹੜਾ ਹੈਗਾ ਹੈ, ਫੈਸਲਾ ਵੀ ਦਿੱਤਾ ਗਿਆ। ਤੇ ਦੂਜੀ ਗੱਲ ਜਿਹੜੀ ਹੈਗੀ ਸ਼ੋਅ ਕੀਤਾ ਗਿਆ ਸੀ ਪਰਸਨਲ ਆਫ ਐਲੀਗੇਸ਼ਨਸ ਦੇ ਵਿੱਚ ਜਿਹੜੀ ਇਹ ਮੈਂਟਲ ਕਰੂਐਲਟੀ ਤਾਂ ਇਹ ਕੋਈ ਵੀ ਜਿਹੜੀ ਡਿਮਾਂਡ ਆ ਡੌਰੀ ਦੀ, ਉਹ ਇਨਸਫੀਸ਼ੀਐਂਟ ਡਿਟੇਲ ਸਟੇਟਮੈਂਟ ਜਿਹੜੀ ਹੈਗੀਆਂ ਨੇ ਉਹ ਡਿਟੇਲ ਦੇ ਵਿੱਚ ਨਹੀਂ ਹੈਗੀਆਂ। ਐਲੀਗੇਸ਼ਨਸ ਨੇ ਜਿਹੜੇ ਉਹ ਇੱਕ ਅੱਧ ਮਰੇ ਐਲੀਗੇਸ਼ਨਸ ਨੇ, ਕੋਈ ਉਹਦੇ ਵਿੱਚ ਨਿਰਧਾਰਤ ਇਹ ਨਹੀਂ ਵੀ ਆਹ ਡੇਟ ਨੂੰ ਮੇਰੇ ਨਾਲ ਹੋਇਆ, ਕੋਈ ਐਵੀਡੈਂਸ ਇਹਦੇ ਵਿੱਚ ਕੋਈ ਦਿਸ ਨਹੀਂ ਰਿਹਾ ਹੈਗਾ। ਸੋ ਇਹਨਾਂ ਚੀਜ਼ਾਂ ਨੂੰ ਕੋਈ ਟਾਈਮ ਨਹੀਂ, ਡੇਟ ਨਹੀਂ। ਤੇ ਡੈਫੀਨਿਟਲੀ ਜਿਹੜਾ ਇਨਗਰੀਡੀਐਂਟਸ ਜਿਹੜਾ ਮੈਂ ਆਮ ਤੌਰ ਤੇ ਵੀਡੀਓ ਦੇ ਵਿੱਚ ਕਰਦਾ ਵੀ ਚਾਰ ਸੌ ਅਠਾਨਵੇਂ ਦਾ ਜਿਹੜਾ ਇਨਗਰੀਡੀਐਂਟਸ ਸੀ ਉਹ ਬਣਦੇ ਹੀ ਨਹੀਂ ਇਸ ਕੇਸ ਦੇ ਵਿੱਚ। ਤੇ ਵੈਸੇ ਵੀ ਇਸ ਦੇ ਦੁਆਰਾ ਕੌਂਸਲ ਦੇ ਦੁਆਰਾ ਜੈਗਦੀਸ਼ ਵਰਸਸ ਚੰਦਵਾ ਵਰਸਸ ਸਟੇਟ ਆਫ ਗੁਜਰਾਤ ਦੀ ਜਿਹੜੀ ਹੈਗੀ ਜਜਮੈਂਟਸ ਨੂੰ ਕੀਤਾ ਗਿਆ। ਤੇ then ਕੋਈ ਵੀ ਜਿਹੜੀ ਹੈਗੀ ਮੈਡੀਕਲ ਰਿਪੋਰਟਸ ਜਿਹੜੀ ਕੰਪਲੇਨੈਂਟ ਹੈ ਐਡਮਿਟਲੀ ਪ੍ਰੋਡਿਊਸ ਕਰਨ ਤੋਂ ਫੇਲਡ ਹੋ ਗਈ, ਕੋਈ ਵੀ ਇੰਜਰੀ ਰਿਪੋਰਟ ਨਹੀਂ ਹੈਗੀ ਤੇ ਜਿਹੜੇ ਇਹ ਐਲੀਗੇਸ਼ਨਸ ਲਾ ਰਹੀ ਹੈ, ਨਾ ਹੀ ਕੋਈ ਐਕਸ-ਰੇ ਰਿਪੋਰਟ ਹੈ। ਜੇ ਹੁਣ ਹਸਪਤਾਲ ਚੋਂ ਭੱਜ ਗਈ ਹੈ, ਕੋਈ ਹੈ ਹੀ ਨਹੀਂ, ਫਿਰ ਵੀ ਮੰਨਿਆ ਜਾਊਗਾ ਵੀ ਇਹ ਬਸ ਐਵੇਂ ਹੀ ਬਣਾਇਆ ਹੋਇਆ ਹੈ। ਤੇ ਸੋ ਇਸ ਕਰਕੇ ਸਾਰੇ ਹੀ ਜਿਹੜੇ ਫੈਕਟਸ ਦੇ ਵਿੱਚ ਕਲੂਲੈਸ ਸੀ ਤੇ ਮਾਨਯੋਗ ਸੁਪਰੀਮ ਕੋਰਟ ਨੇ ਇਸ ਐਫ ਆਈ ਆਰ ਨੂੰ ਜਿਹੜਾ ਹੈਗਾ ਸੀ ਖਤਮ ਕੀਤਾ।
ਸੋ ਮੈਂ ਇਹ ਚੀਜ਼ਾਂ ਤਾਂ ਵੀਡੀਓ ਇਹ ਕੀਤੀ ਹੈ ਵੀ ਇਹ ਨਹੀਂ ਹੈਗਾ ਵੀ ਹੁਣ ਵੀ ਧੱਕਾ ਚੱਲ ਰਿਹਾ। ਸੋ ਇਸ ਕਰਕੇ ਜਿਹੜਾ ਦੇ ਪਹਿਲਾਂ ਦੇ ਵੀ ਪਰਚੇ ਚੱਲਦੇ ਨੇ, ਜੇ ਇੱਦਾਂ ਦੇ ਕੋਈ ਬੇਤੁਕ ਐਲੀਗੇਸ਼ਨਸ ਨੇ, ਠੀਕ ਹੈ, ਕੋਈ ਡੇਟ ਨਹੀਂ, ਫੁੱਲ ਫੁੱਲ ਜਿਹੜੇ ਹੈਗੀਆਂ ਨੇ ਐਲੀਗੇਸ਼ਨ ਦੇ ਇਨਗਰੀਡੀਐਂਟਸ ਨਹੀਂ ਬਣਦੇ ਚਾਰ ਸੌ ਨੜਿੰਨਵੇਂ ਤੇ, ਇਹਨੂੰ ਖਤਮ ਕਰੋ ਜੜ੍ਹੋਂ ਤੇ ਬ੍ਰਹਮਾਸਤਰ ਮਾਰੋ ਤੇ ਇੱਕ ਸੌ ਬਿਆਸੀ, ਦੋ ਸੌ ਗਿਆਰਾਂ ਤੇ ਡੈਫਾਮੇਸ਼ਨ ਦੀ ਕਾਰਵਾਈ ਘਰ ਵਾਲੇ ਦੇ ਖਿਲਾਫ ਚਲਾਓ ਤਾਂ ਕਿ ਤੁਹਾਡਾ ਖਹਿੜਾ ਛੁੱਟ ਸਕੇ। ਨਹੀਂ ਇਹ ਐਂ ਚੱਲੀ ਜਾਓਗੇ, ਡਿਫੈਂਸ ਲੜੀ ਸੱਤ ਅੱਠ ਸਾਲ ਦੀ ਜ਼ਿੰਦਗੀ ਬਰਬਾਦ ਕਰੋਗੇ। Thank you.